ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਬਾਈ। ਆਪਾਂ ਜਿਹੜਾ ਬਰੀਡਿੰਗ ਪਾਲਿਸੀ ਤੇ ਕੰਮ ਕਰਦੇ ਹਾਂ, ਜਿਵੇਂ ਆਪਾਂ ਕਹਿੰਦੇ ਬਰੀਡ ਨੂੰ ਇੰਪਰੂਵ ਕਰਨ ਵਾਸਤੇ ਆ ਤੁਹਾਡੇ ਸਾਹਮਣੇ ਮੱਝ ਖੜੀ ਆ। ਮੱਝ ਦਾ ਕੱਦ ਕਾਠ ਵੀ ਸੋਹਣਾ ਬਾਈ, ਲੇਵੇ ਦੀ ਬਣਤਰ ਵੀ ਸਹੀ ਆ, ਪਰ ਇਹਨੂੰ ਆਪਾਂ ਇੰਪਰੂਵ ਕਰਨ ਵਾਸਤੇ ਨਾ ਇਹਦੇ AI ਕਰਕੇ ਹਟੇ ਆ। ਮੈਂ ਤੁਹਾਨੂੰ ਬੁੱਲ ਵੀ ਦਿਖਾ ਦਿੰਦਾ ਕਿਹੜਾ AI ਕਰੀ ਆ। ਇਹਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਹੋ। ਇਹ ਬਾਈ ਜਿਹੜਾ ਸ਼ਿਵ ਕੁਮਾਰ ਆ, ਉਹਦੇ ਕੋਲ ਬੁੱਲ ਹੈ ਸ਼ਾਮ ਬਾਲਕੇ, ਜਿਹੜਾ ਕਾਫੀ ਫੇਮਸ ਹੈ, ਉਹਦਾ ਭਰਾ ਹੀ ਹੈ ਇਹ, ਘਨਸ਼ਾਮ ਬਾਲਕੇ ਹੈ। ਇਹਦੀ ਤੁਸੀਂ ਦੇਖ ਸਕਦੇ ਹੋ ਇੱਕ ਦਿਨ ਦੀ ਮਿਲਕਿੰਗ ਜਿਹੜੀ 26,350 ਹੈਗੀ ਤੇ BPO ਬਾਲਕ ਹੈ। ਇਹ ਨਾ P288 ਦਾ ਬੱਚਾ ਹੈਗਾ। ਇਹ ਮੱਝ ਦੇ ਆਪਾਂ ਲਾ ਕੇ ਹਟੇ ਹੁਣ। ਘਨਸ਼ਾਮ ਬਾਲਕੇ, ਸ਼ਾਮ ਬਾਲਕੇ ਦਾ ਭਰਾ। ਲੇਵੇ ਦੀ ਬਣਤਰ ਤੇ ਬਰੀਡ ਨੂੰ ਇੰਪਰੂਵ ਕਰਨ ਵਾਸਤੇ ਆਪਾਂ AI ਕਰੀ ਆ। ਮੇਰੀ ਤੁਹਾਨੂੰ ਗੁਜ਼ਾਰਿਸ਼ ਇਹੀ ਹੈ ਵੀ ਤੁਸੀਂ ਜਦੋਂ ਵੀ ਕੋਈ ਪਸ਼ੂ ਦੇ ਟੀਕਾ ਭਰਾਉਣਾ ਤਾਂ ਚੰਗਾ ਟੀਕਾ ਭਰਾਓਗੇ। ਚੰਗੇ ਟੀਕੇ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਜਿਹੜਾ ਅੱਗੇ ਹੋਣ ਵਾਲਾ, ਪੈਦਾ ਹੋਣ ਵਾਲਾ ਜਿਹੜਾ ਬੱਚਾ ਹੈਗਾ, ਉਹਦੇ ਵਿੱਚ ਤੁਸੀਂ ਕਾਫੀ ਇੰਪਰੂਵ ਕਰ ਸਕਦੇ ਹੋ ਬੱਚੇ ਨੂੰ। ਜਦੋਂ ਪਾਲਣਾ ਗਧਾ ਵੀ ਆ, ਪਾਲਣਾ ਘੋੜਾ ਵੀ ਆ। ਦੇਖੋ, ਇਸ ਚੀਜ਼ ਦਾ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਜਿਹੜਾ ਪਸ਼ੂ ਪਾਲਕ ਭਰਾ ਨੇ, ਵੀ ਜੇ ਤੁਸੀਂ ਥੋੜਾ ਜਿਹਾ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਹੀ ਹੌਲੀ ਹੌਲੀ ਜਾ ਕੇ ਇੰਪਰੂਵਮੈਂਟ ਹੋਊ। ਇੰਪਰੂਵਮੈਂਟ ਦੇ ਨਾਲ ਨਾਲ ਬਸ ਇਹ ਆ ਵੀ ਥੋੜੇ ਜਿਹੇ ਐਕਸਟਰਾ ਪੈਸੇ ਲਾ ਕੇ ਜੇ ਸਾਡੇ ਕੋਲ ਬਰੀਡ ਜ਼ਿਆਦਾ ਵਧੀਆ ਬਣਦੀ ਆ ਤਾਂ ਬਰੀਡ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ ਵੀਰੋ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਨਾਲੋਂ ਨਾਲ ਆਪਣਾ ਪੇਜ ਫੋਲੋ ਕਰਿਓ।